ਸਤਿ ਸ਼੍ਰੀ ਅਕਾਲ ਜੀ, ਮੈਂ ਬਲਵਿੰਦਰ ਸਿੰਘ ਧਾਲੀਵਾਲ, ਤੁਸੀਂ ਦੇਖ ਰਹੇ ਹੋ L B S news T V. ਦੋਸਤੋ, ਅਹ ਆਪਾਂ ਗੱਲ ਕਰਦੇ ਹਾਂ ਪੰਜਾਬ ਦੇ ਹਾਲਾਤਾਂ ਦੀ। ਜਿਹੜੇ ਪੰਜਾਬ ਦੇ ਹਾਲਾਤ ਨੇਗੇ, ਉਹ ਅੱਜ ਕੱਲ੍ਹ ਸਭ ਹੀ ਭਲੀ ਭਾਂਤ ਜਾਣਦੇ ਨੇ। ਪੰਜਾਬ ਦੇ ਹਾਲਾਤਾਂ ਬਾਰੇ ਇੱਕ ਨਵਾਂ ਪ੍ਰੋਜੈਕਟ ਲੈ ਕੇ ਆ ਰਹੇ ਨੇਗੇ, ਜਿਨ੍ਹਾਂ ਨੇ tarkmehtaooltachasma ਦੇ ਵਿੱਚ ਸੈਕਿੰਡ ਦੇ ਵਿੱਚ ਰੋਸ਼ਨ ਸਿੰਘ ਸੋਢੀ ਦਾ ਜਿਹੜਾ ਕਿਰਦਾਰ ਨਿਭਾਇਆ। ਅਹ ਮੇਰੀ ਬਰਾਦਰ ਬਾਈ ਜੀ ਸਾਡੇ ਅਹ ਲਾਡ ਸਿੰਘ ਜੀ ਮਾਨ, ਜਿਨ੍ਹਾਂ ਨੇ ਬਹੁਤ ਹੀ ਸੋਹਣੇ ਕਿਰਦਾਰ ਦੇ ਵਿੱਚ ਅਹ ਰੋਸ਼ਨ ਸਿੰਘ ਸੋਢੀ ਦਾ ਜਿਹੜਾ ਕਿਰਦਾਰ ਹੈ, ਉਹ ਅਹ tarkmehtaooltachasma ਦੇ ਵਿੱਚ ਨਿਭਾਇਆ। ਆਪਾਂ ਉਹਨਾਂ ਨਾਲ ਪੂਰੀ ਗੱਲਬਾਤ ਕਰਾਂਗੇ ਵੀ ਪੰਜਾਬ ਦੇ ਵਿੱਚ ਉਹ ਕਿਹੜਾ ਪ੍ਰੋਜੈਕਟ ਹੈ ਜਿਹੜਾ ਉਹ ਅੱਜ ਦੇ ਹਾਲਾਤਾਂ ਨੂੰ ਲੈ ਕੇ ਆ ਰਹੇ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ ਜੀ।
ਅਹ ਮਾਨ ਸਾਹਿਬ, ਜਿਹੜਾ ਇੱਕ ਬਹੁਤ ਹੀ ਅਹ ਜਿਹੜਾ ਫੇਮਸ ਕਮੇਡੀ ਸ਼ੋਅ ਹੈਗਾ ਅਹ tarkmehtaooltachasma, ਤੁਸੀਂ ਉਹਦੇ ਵਿੱਚ ਬਹੁਤ ਵੀ ਜਿਹੜਾ ਕਿਰਦਾਰ ਨਿਭਾ ਚੁੱਕੇ ਹੋਗੇ।
ਜੀ।
ਬਹੁਤ ਸੋਹਣਾ ਜਿਹੜਾ ਕਿਰਦਾਰ ਤੁਸੀਂ ਰੋਸ਼ਨ ਸਿੰਘ ਸੋਢੀ ਦਾ ਨਿਭਾਇਆ, ਤੇ ਤੁਹਾਨੂੰ ਐਕਸਪੀਰੀਅੰਸ ਤਾਂ ਤਾਂ ਕੋਈ ਗੱਲ ਹੀ ਨਹੀਂ ਹੈ ਵੀ ਤੁਹਾਨੂੰ ਇਸ ਚੀਜ਼ ਦੇ ਵਿੱਚ ਨਹੀਂ ਪਤਾ, ਕਿਉਂਕਿ ਇੱਕ ਬਾਲੀਵੁੱਡ ਹਾਲੀਵੁੱਡ ਦੀ ਜਿਹੜੀਆਂ ਅਹ, ਫਿਲਮਾਂ ਨੇਗੀਆਂ ਬੰਬੇ ਦੇ ਵਿੱਚ ਬਣਦੀਆਂ ਨੇਗੀਆਂ, ਤੁਸੀਂ ਉਸ ਉਸ ਧਰਤੀ ਤੋਂ ਆਏ ਹੋ ਜਿੱਥੇ ਹਰ ਇੱਕ ਬੰਦੇ ਦੀ ਚਾਹਨਾ ਹੁੰਦੀ ਹੈ ਵੀ ਮੈਂ ਬੰਬੇ ਜਾਵਾਂ ਤੇ ਵੱਡੀਆਂ ਫਿਲਮਾਂ ਕਰਾਂ।
ਜੀ। ਜੀ ਬਿਲਕੁਲ ਜੀ,
ਤੁਸੀਂ ਨਵਾਂ ਮੈਸੇਜ ਦੇਣ ਆ ਰਹੇ ਹੋ, ਉਹ ਕੀ ਮੈਸੇਜ ਹੈ ਕਿ ਸਾਡਾ?
ਜੀ ਜੀ। ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਮੈਂ ਕਿਸੇ ਟਾਈਮ ਕਰਦਾ ਹੁੰਦਾ ਸੀ ਜੀ ਐਜ਼ ਏ ਐਕਟਰ ਕੰਮ, ਮੁੰਬਈ ਵਿੱਚ ਬਹੁਤ ਸਾਰੇ ਸ਼ੋਅ ਕੀਤੇ।
ਹੂੰ
ਲੋ ਹੋ ਗਈ ਪੂਜਾ ਇਸ ਘਰ ਕੀ, ਸੰਤਾਨ, ਪਾਪੜ ਪੋਲ, ਕਾਲੀ ਇੱਕ ਅਗਨੀ ਪ੍ਰੀਖਿਆ, tarkmehtaooltachasma, ਇਸ ਤੋਂ ਇਲਾਵਾ ਹੋਰ ਕਾਫੀ ਕੰਮ ਕੀਤਾ ਜੀ।
ਹੂੰ ਹੂੰ
ਤੇ ਮੈਂ ਐਜ਼ ਏ ਰਾਈਟਰ ਉੱਥੇ ਕੰਮ ਕਰਦਾ ਸੀ, ਤੇ ਜਿਵੇਂ ਪਾਣੀ ਦੀ ਤਾਸੀਰ ਅੱਗੇ ਵਧਣਾ, ਐਵੇਂ ਇਨਸਾਨ ਦੀ ਵੀ ਸੋਚ ਹੁੰਦੀ ਅੱਗੇ ਵਧੇ।
ਹੂੰ ਜੀ।
ਤੇ ਮੈਂ ਵੀ ਰਾਈਟਰ ਤੋਂ ਫਿਰ ਅੱਗੇ ਫਿਲਮ ਮੇਕਰ, ਰਾਈਟਰ, ਡਾਇਰੈਕਟਰ, ਇਹ ਚੀਜ਼ਾਂ ਮੈਂ ਵੀ ਸੋਚੀਆਂ ਕਿ ਇਸ ਤਰ੍ਹਾਂ ਕੁਝ ਕੀਤਾ ਜਾਵੇ।
ਬਿਲਕੁਲ ਜੀ।
ਤੇ ਪਹਿਲੋਂ ਕਾਫੀ ਪ੍ਰੋਜੈਕਟ ਬਣਾਏ, ਪਰ ਥੋੜਾ ਜਿਹਾ ਸਿਨੇਮਾ ਠੰਡਾ ਪੈ ਗਿਆ। ਫਿਰ ਦੁਬਾਰਾ ਤੋਂ O T T sector ਆ ਰਿਹਾ ਆ ਐਂਟਰਟੇਨਮੈਂਟ ਇੰਡਸਟਰੀ ਵਿੱਚ, ਤੇ O T T sector ਵਾਸਤੇ ਹੁਣ ਅਸੀਂ ਇੱਕ ਫਿਲਮ ਬਣਾ ਰਹੇ ਹਾਂ ਜੀ, ਜਿਹਦਾ ਨਾਂ ਆ ਯੂਪੀ ਵਾਲੇ ਜੱਟ ਕੈਨੇਡਾ ਵਾਲੇ ਬਈਏ।
ਹੂੰ ਜੀ, ਹੂੰ
ਮਤਲਬ ਅਸੀਂ ਪੰਜਾਬ ਨੂੰ ਅੱਜ ਤੋਂ ਵੀਹ, ਪੱਚੀ, ਤੀਹ ਸਾਲ ਬਾਅਦ ਵਾਲਾ ਪੰਜਾਬ ਵਿਖਾ ਰਹੇ ਹਾਂ।
ਆਪਾਂ ਮੈਂ ਤੁਹਾਡੀ ਗੱਲ ਨੂੰ ਰੋਕੀਏ ਵੀ ਤੁਸੀਂ ਇੱਕ ਪੰਜਾਬੀਆਂ ਨੂੰ ਹਲੂਣਾ ਦੇਣ ਦੀ ਗੱਲ ਕਰਨ ਦੇ ਜਾ।
ਜੀ ਜੀ ਬਿਲਕੁਲ ਜੀ, ਬਿਲਕੁਲ। ਪੰਜਾਬੀਆਂ ਨੂੰ ਦੱਸਿਆ ਜਾਵੇ, ਜਿਵੇਂ ਪੰਜਾਬੀ ਅੱਖਾਂ ਬੰਦ ਕਰਕੇ ਵਿਦੇਸ਼ਾਂ 'ਚ ਭੱਜੇ ਜਾਂਦੇ ਆ, ਹੈਂ ਕਿ ਪਤਾ ਨਹੀਂ ਵਿਦੇਸ਼ਾਂ 'ਚ ਕੀ ਆ, ਜਦ ਕਿ ਸਭ ਨੂੰ ਪਤਾ ਉੱਥੇ ਦਿਹਾੜੀਆਂ ਹੀ ਕਰਦੇ ਨੇ।
ਹੂੰ ਹੂੰ ਹੂੰ
ਤੇ ਉਹਦਾ ਜਿਹੜਾ ਰਿਜ਼ਲਟ ਜਿਹੜਾ ਵਾ, ਉਹ ਤੀਹ ਚਾਲੀ ਸਾਲ ਬਾਅਦ ਜਿਹੜਾ ਆਉਣਾ ਨਾ, ਉਹਦੇ ਉੱਪਰ ਅਸੀਂ ਪ੍ਰੋਜੈਕਟ ਬਣਾ ਰਹੇ ਹਾਂ, ਯੂਪੀ ਵਾਲੇ ਜੱਟ ਕੈਨੇਡਾ ਵਾਲੇ ਬਈਏ।
ਹੂੰ ਹੂੰ ਹੂੰ
ਤੇ ਬਹੁਤ ਜ਼ਿਆਦਾ ਅਸੀਂ ਕਹਾਣੀ ਨੂੰ ਡਿਸਕਲੋਜ਼ ਨਹੀਂ ਕਰ ਸਕਦੇ। ਬਹੁਤ ਛੇਤੀ ਅਸੀਂ ਸ਼ੂਟਿੰਗ ਰੱਖ ਰਹੇ ਹਾਂ ਤੇ ਬਹੁਤ ਜਲਦੀ ਫਿਲਮ ਰਿਲੀਜ਼ ਕਰਾਂਗੇ O T T sector ਤੇ, ਤੇ ਪੰਜਾਬ ਦੇ ਲੋਕ ਵੇਖ ਲੈਣਗੇ।
ਅ- ਅੱਛਾ ਮਾਨ ਸਾਹਿਬ, ਇੱਕ ਗੱਲ ਮੈਂ ਤੁਹਾਡੀ ਗੱਲ ਕਰਾਂ ਵੀ ਜਿਹੜੀ ਇਹ ਪਿਕਚਰ ਹੈਗੀ, ਕੀ ਇਹ ਵੱਡੇ ਪਰਦੇ ਤੇ ਦਿਖਾਈ ਜਾਊਗੀ ਜਾਂ ਮਤਲਬ ਆਪਾਂ ਕਹਿ ਲਈਏ ਵੀ ਛੋਟੀਆਂ ਜਿਵੇਂ YouTube ਵਗੈਰਾ ਹੋਰ ਇਹਨਾਂ ਤੇ ਆਏ, ਵੱਡੇ ਪਰਦੇ ਤੇ ਦਿਖਾਈ
ਹਾਂਜੀ, ਨਹੀਂ ਜੀ, O T T sector ਤੇ ਆਏਗੀ। ਹਾਂਜੀ, O T T, Netflix, Prime Fox, Chaupal ਵਗੈਰਾ ਜਿਹੜੇ O T T platform ਆ, ਇਹ ਉਹਨਾਂ ਤੇ ਆਵੇਗੀ ਜੀ।
ਜੀ? ਠੀਕ ਹੈ ਜੀ।
ਹਾਂਜੀ
ਅੱਛਾ, ਇਹ ਪ੍ਰੋਜੈਕਟ ਕਦੋਂ ਕੁ ਤੱਕ ਦਾ ਹੈ? ਇਹਨੂੰ ਇਹਦੇ ਇਹਨੂੰ ਜਿਹੜਾ ਏਰੀਆ ਹੈ, ਲਗਭਗ ਤੁਸੀਂ ਏਰੀਆ ਦੀ ਚੋਣ ਚੋਣ ਕੀਤੀ ਹੋਣੀ ਹੈ ਇਸ ਪ੍ਰੋਜੈਕਟ ਨੂੰ ਬਣਾਉਣ ਦੇ ਲਈ, ਜ਼ਿਆਦਾਤਰ ਕਿ ਏਰੀਆ ਕਿਹੜਾ ਚੁਣਿਆ ਗਿਆ ਹੈ?
ਜੀ ਹਾਂਜੀ। ਇਹ ਜੀ ਅਸੀਂ ਸੰਗਰੂਰ ਦੇ ਆਸ-ਪਾਸ, ਸਰਹੰਦ ਤੇ ਹੋਰ ਕਾਫੀ ਜਗ੍ਹਾ, ਮਤਲਬ ਜਿਵੇਂ ਫਤਿਹਾਬਾਦ, ਇਸ ਏਰੀਏ ਵਿੱਚ ਜ਼ਿਆਦਾ ਅਸੀਂ ਸ਼ੂਟ ਕਰ ਰਹੇ ਹਾਂ ਜੀ।
ਹੂੰ ਹੂੰ ਤੇ ਸਾਡੇ ਜਿਹੜੇ ਚੈਨਲ ਦੇਖਦੇ ਦਰਸ਼ਕਾਂ ਨੂੰ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜੀ ਪੰਜਾਬ ਦੇ ਲੋਕਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਜੋ ਮੈਂ ਪੰਜਾਬ ਆ ਕੇ ਦੇਖਿਆ ਮੁੰਬਈ ਤੋਂ, ਕਿ ਪੰਜਾਬ ਮੁੰਬਈ ਤੋਂ, ਮਹਾਰਾਸ਼ਟਰ ਤੋਂ, ਗੁਜਰਾਤ ਗੁਜਰਾਤ ਤੋਂ ਬਹੁਤ ਹੀ ਪਿੱਛੇ ਆ। ਆਪਣਾ ਸਟੈਂਡਰਡ ਪੰਜਾਬੀ ਖੋ ਚੁੱਕੇ ਆ, ਨਸ਼ੇੜੀ ਹੋ ਚੁੱਕੇ ਆ, ਕੰਮ ਕਰਨਾ ਨਹੀਂ ਚਾਹੁੰਦੇ, ਵਿਦੇਸ਼ਾਂ ਵੱਲ ਭੱਜਦੇ ਨੇ। ਤੇ ਭਾਈ ਮੈਂ ਪੰਜਾਬ ਦੇ ਲੋਕਾਂ ਨੂੰ ਇਹੋ ਹੀ ਕਹਿਣਾ ਚਾਹੁੰਦਾ ਕਿ ਤੁਸੀਂ ਵਿਦੇਸ਼ਾਂ 'ਚ ਜਾਓ, ਸਟੱਡੀ ਸਿਰ ਤੇ ਜਾਓ, ਘੁੰਮਣ ਜਾਓ, ਪਰ ਤੁਸੀਂ ਵਿਦੇਸ਼ਾਂ 'ਚ ਦਿਹਾੜੀਆਂ ਕਰਨ ਨਾ ਜਾਓ ਅੰਨੇਵਾਹ। ਆਪਣੇ ਦੇਸ਼ ਵਿੱਚ, ਆਪਣੇ ਪੰਜਾਬ 'ਚ ਯਾਰ ਝੰਡੇ ਗੱਡੋ, ਨਸ਼ੇ ਤੋਂ ਬਚੋ। ਦੂ ਇੱਕ ਗੱਲ ਮੈਂ ਹੋਰ ਪੰਜਾਬ ਦੇ ਲੋਕਾਂ ਨੂੰ ਕਹਿਣੀ ਚਾਹੁੰਦਾ, ਅੰਨਾਦਾਨ। ਜਿਹੜਾ ਪੰਜਾਬ ਦੇ ਲੋਕ ਅੰਨਾਦਾਨ ਕਰਦੇ ਆ ਨਾ, ਉਹ ਬੇਸਿਕਲੀ ਉਹ ਦਾਨ ਨਹੀਂ ਕਰਦੇ, ਉਹ ਕ੍ਰਾਈਮ ਦਾ ਹਿੱਸਾ ਬਣਦੇ ਆ। ਕਿਸੇ ਨੂੰ ਵੀ ਅੰਨਾਦਾਨ ਤੇ ਉਹ ਬਾਅਦ ਚ ਉਸੇ ਪੈਸੇ ਦਾ ਗਲਤ ਇਸਤੇਮਾਲ ਕਰਕੇ ਕ੍ਰਾਈਮ ਕਰਦਾ ਆ। ਆਪਣਾ ਅੰਨਾਦਾਨ ਨਾ ਕਰੋ, ਤੀਜੇ ਹੱਥ ਪੈਸਾ ਨਾ ਦਵੋ, ਬਹੁਤ ਆਸੇ-ਪਾਸੇ ਤੁਹਾਡੇ ਗਰੀਬ ਹੋਣਗੇ, ਹੈਂਡ ਟੂ ਹੈਂਡ ਦਾਨ ਕਰੋ। ਤੇ ਇਹੋ ਕੁਝ ਚੀਜ਼ਾਂ ਨੇ ਜਿਹੜੀਆਂ ਪੰਜਾਬ ਦੇ ਲੋਕ ਖੇਡਾਂ ਵਿੱਚ ਬਹੁਤ ਪਿੱਛੇ ਰਹਿ ਗਏ ਨੇ, ਖੇਡਾਂ 'ਚ ਅੱਗੇ ਆਓ। ਬਾਕੀ ਇਹ ਜੋ ਸਾਡਾ ਪ੍ਰੋਜੈਕਟ ਹੈ ਆ ਯੂਪੀ ਵਾਲੇ ਜੱਟ ਕੈਨੇਡਾ ਵਾਲੇ ਭਈਏ, ਇਹ ਬਹੁਤ ਜਲਦੀ ਅਸੀਂ ਲੈ ਕੇ ਆ ਰਹੇ, ਇਹ ਵੀ ਜਰੂਰ ਦੇਖਿਓ। ਇਹਦੇ ਵਿੱਚ ਅਸੀਂ ਬਹੁਤ ਸਾਰੀਆਂ ਕੁਰੀਤੀਆਂ ਜਿਹੜੀਆਂ ਪੰਜਾਬ ਦੀਆਂ ਉਹ ਵਿਖਾਉਣੀਆਂ ਆ ਕਮੇਡੀ ਢੰਗ ਨਾਲ। ਤੇ ਜਰੂਰ ਇਹ ਚੈਨਲ ਸਬਸਕ੍ਰਾਈਬ ਕਰੋ ਤੇ ਸਾਡੀ ਫਿਲਮ ਦਾ ਵੇਟ ਕਰੋ, ਬਹੁਤ ਜਲਦੀ ਅਸੀਂ ਆਪਣੀ ਫਿਲਮ ਲੈ ਕੇ ਆ ਰਹੇ ਹਾਂ ਜੀ।
ਮਾਨ ਸਾਹਿਬ, ਤੁਹਾਡੀ ਕੋਈ ਆਈਡੀ ਜਿਹਦੇ ਨਾਲ ਤੁਹਾਡੇ ਨਾਲ ਕਿਸੇ ਨੇ ਕੋਈ ਸੰਪਰਕ ਕਰਨਾ, ਤੁਹਾਡੀ ਟੀਮ ਨਾਲ ਕੋਈ ਸੰਪਰਕ ਕਰਨਾ ਚਾਹੇ ਤਾਂ ਉਸ ਕਿਹੜੀ ਆਈਡੀ ਦੇ ਉੱਤੇ ਤੁਹਾਡੇ ਨਾਲ ਗੱਲ ਕਰ ਸਕਦਾ?
ਜੀ ਮੇਰੀਆਂ ਤਿੰਨੋਂ ਆਈਡੀਆਂ ਜੋ ਵੀ ਇੰਸਟਾਗ੍ਰਾਮ, ਫੇਸਬੁੱਕ, YouTube ਤੇ sodhi tarkmehta।
ਹੂੰ
ਤੇ ਤੁਸੀਂ ਅਗਰ ਕਿਸੇ ਨੇ ਕੰਟੈਕਟ ਕਰਨਾ ਵੀ ਹੋਇਆ ਤਾਂ ਤੁਸੀਂ ਇੰਸਟਾ ਤੇ ਮੈਨੂੰ ਮੈਸੇਜ ਕਰ ਸਕਦੇ ਹੋ sodhi tarkmehta ਆਈਡੀ ਤੇ।
ਬਹੁਤ ਬਹੁਤ ਧੰਨਵਾਦ ਜੀ। ਨੈਕਸਟ ਟਾਈਮ ਆਪਾਂ ਫਿਰ ਵੀ ਹੋਰ ਵਧੀਆ ਤਰੀਕੇ ਨਾਲ ਇਸ ਗੱਲਾਂ ਬਾਤਾਂ ਕਰਾਂਗੇ ਪੰਜਾਬ ਦੇ ਦਰਦ ਲਈ। ਤੁਸੀਂ ਜੋ ਇੱਕ ਨਵਾਂ ਪ੍ਰੋਜੈਕਟ ਲੈ ਕੇ ਆਏ ਹੋ, ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ।
ਜੀ ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।